ਦੇ 10 ਰੁਪਏ ਲੱਗੇ ਮੈਂ ਪ੍ਰੋਟਮ ਸੇਟ ਗੱਡੂ ਸੀਨੀਅਰ ਵਾਇਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਇਹ onnar asset telecom ਬਟਾਲਾ ਕੀ ਹੋਇਆ ਕੋਈ ਲੜਕੇ ਆਏ ਜੀ ਦੋ ਅਣਪਛਾਤੇ ਤੇ ਆ ਕੇ ਸੇ ਫਾਇਰਿੰਗ ਕਰ ਗਏ ਸ਼ੋਰੂਮ ਤੇ ਕਿੰਨਾ ਨੁਕਸਾਨ ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ ਜੀ ਬਚ ਗਏ ਸਾਡੇ ਮੁੰਡੇ ਉੱਥੇ ਬੈਠੇ ਹੁੰਦੇ ਜਿੱਥੇ ਗੋਲੀ ਚੱਲੀ ਐਗਜ਼ੈਕਟ ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਕ ਲੁੱਟੇ ਹੁੰਦੇ ਆ ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਤੇ ਹਲਾਤ ਸੈਟ ਪਹਿਲਾਂ ਤੁਹਾਨੂੰ ਸ਼ੌਣ ਗੱਲ ਹੋ ਜਿਹੜੇ ਥ੍ਰੈਟ ਵੀ ਬਿਲਕੁਲ ਚੱਲ ਰਹੀ ਸੀ ਜੀ ਮੈਂ ਕੱਲ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਆ ਜੀ ਕਿਹਦੇ ਵੱਲੋਂ ਥ੍ਰੈਟ ਸੀ ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ ਕੀ ਮੰਗਿਆ ਗਿਆ ਜੀ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਗ ਪਰ ਮਾੜੀ ਗੱਲ ਆ ਲਾਅ ਐਂਡ ਆਰਡਰ ਤੇ ਹਲਾਤ ਮਾੜੇ ਆ ਜਿੱਥੇ ਤੁਹਾਡਾ ਸ਼ੋਅਰੂਮ ਆ ਇਹ ਬਹੁਤ ਭੀੜ ਭੜ ਵਾਲਾ ਔਰ ਪਟਾਰਾ ਤੋਂ ਚੰਡੀਗੜ੍ਹ ਨੂੰ ਰੂਟ ਆ ਬਹੁਤ ਬਿਜ਼ੀ ਰੂਟ ਨੇ ਮੈਂ ਜੀ ਕਾਫੀ ਵਾਰ ਕਹਿ ਚੁੱਕਾ ਆਂ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ ਜੇ ਇਹ ਆਹੋ ਹੀ ਨਾਕਾ ਇੱਥੇ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ ਨਾਕਾ ਤਾਂ ਕਦੀ ਲੱਗਿਆ ਨਹੀਂ ਜੀ ਇੱਥੇ ਕੋਈ ਵਾਰੀ ਕਹਿ ਕੇ ਦੇਖ ਲਿਆ ਜੀ ਨਾਕਾ ਕਦੇ ਵੀ ਨਹੀਂ ਆਇਆ ਹਾਂਜੀ ਉਹ ਹੁਣ ਡੀਵੀਆ ਆਂਦੇ ਨੇ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ ਉਹ ਦੇਖਦੇ ਆਂ ਜੀ ਜੋ ਵੀ ਕਾਰਵਾਈ ਅਗਲੀ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਗਰ ਵਾਲਾ ਬਣ ਗਿਆ ਬਿਲਕੁਲ ਜੀ ਦੇਖੋ ਜਦੋਂ ਅਹੀ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ ਅਹੀਂ ਸ਼ਹਿਰੀ ਇਹ ਬੰਦੇ ਆ ਤੇ ਡਰਦੇ ਨੇ ਨੈਚੁਰਲੀ ਮੈਨੂੰ ਕੋਈ ਬੇਟਾ ਦੇਖਿਆ ਨਾ ਵਿਚਾਰਾ ਰੋ ਰਦਾ ਪਿਆ ਕਿ ਲੱਗਦਾ ਪਰਿਵਾਰ ਤੇ ਕੀ ਬੀਤ ਰਿਹਾ ਹੈ ਕਿ ਜਦੋਂ ਪਤਾ ਲੱਗਦਾ ਮਾੜੀ ਗੱਲ ਆ ਜੀ ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ ਜ਼ਰੂਰੀ ਨਹੀਂ ਸਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ ਸਿਕਿਉਰਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫ਼ਤੇ ਦੱਸਦੇ ਤੋਂ ਆ ਕੰਮ ਚੱਲਦਾ ਪਿਆ ਫਟ ਦਾ ਕੋਈ ਸਿਕਿਉਰਟੀ ਬਿਲਕੁਲ ਕੋਈ ਨਹੀਂ ਜੀ ਕਿੰਤਾ ਦੇਖਦੇ ਹੋ ਸ਼ਹਿਰ ਨੂੰ ਸ਼ਹਿਰ ਦੇ ਹਾਲਾਤਾਂ ਨੂੰ ਪਤਾ ਜੀ ਰੋਹ ਕੀ ਹੋ ਰਿਹਾ ਕਤਲ ਹੋ ਗਾ ਰੋਹ ਗੋਲੀ ਚੱਲ ਰਹੀ ਹੈ ਕਦੀ ਕਿਤੇ ਕਦੀ ਕਿਤੇ ਅੱਜ ਮੰਮੇ ਦਾਸ ਜੀ ਕਿਹਾ ਤੇ ਥੋੜੇ ਦਰ ਪਹਿਲੇ ਹੀ ਇੱਥੇ ਇੱਕ ਆਪ ਦੇਸੀ ਕੰਪਟਰ ਮੁੰਡੇ ਜਰੀਆ ਕੇ ਇੱਥੇ ਗੁੱਗੂ ਸ਼ੇਖ ਨੇ ਉਹਨਾਂ ਦੀ ਦੁਕਾਨ ਤੇ ਟੈਲੀਵਿਜ਼ਨ ਦੇ ਨਾਲ ਹੀ ਉਹਨਾਂ ਦਾ ਪੜ੍ਹੇ ਬਸੇ ਉਹਨਾਂ ਦੀ ਕਾਰਨਸੀ ਦੁਕਾਨ ਜਿਹੜੀ ਤੇ ਇੱਕ ਇਹ ਟੈਲੀਕਾਮ ਦੇ ਸਬੰਧ ਜਿਹੜੇ ਨਾ ਕੋਈ ਸ਼ਾਮ ਸ਼ਾਮ ਦੀ ਉਹ ਤੋਂ ਬਾਹਰ ਕੋਈ ਅਣਪਛਤਾ ਬੇਤੀ ਕੋਈ ਉਸ ਨੂੰ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤੋੜ ਲਿਆ ਤੇ ਕਿੰਨਾ ਕੁ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਜੀ ਨਾ ਪਰ ਬਾਕੀ ਬਚਾ ਲਿਆ ਪਹਿਲਾਂ ਕੋਈ ਫਲੈਟ ਐ ਸੀ ਹਾਂ ਜੀ ਉਹ ਤੇ ਆ ਰਹੀ ਸੀ ਤੇ ਇੱਕ ਕਾਂਗਰਸ ਲੀਡਰ ਵੀ ਦੱਸੀ ਜਾ ਰਹੀ ਹਾਂ ਜੀ ਹਾਂ ਕਾਂਗਰਸ ਲੀਡਰ ਜੀ ਸਰ ਕੋ ਸੀਸੀਟੀਵੀ ਵੀਡੀਓ ਜੱਕੀ ਵੀ ਜਾਰੀ ਉਹ ਕਰ ਰਹੇ ਆ ਜੀ ਹਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਜੁਰੇ ਨਾਲ ਗੋਲੀ ਚੱਲ ਗਈ ਚੀਟੀ ਵਾਈਸ ਪ੍ਰੈਜ਼ੀਡੈਂਟ ਆ ਤੇ ਬੜੇ ਦਿਨਾਂ ਦਾ ਇਹਨੂੰ ਇੱਕ ਬਗਰ ਗੱਲ ਪਈ ਸੀ ਥ੍ਰੈਟ ਆ ਰਹੇ ਸੀਗੇ ਸਾਰੇ ਅਫਸਰਾਂ ਦੇ ਨੌਲੇਜ ਵੀ ਸੀ ਆ ਜਿਹੜੇ ਪਹਿਲੇ ਐਸਐਫੀ ਸਾਹਿਬ ਨੂੰ ਨੌਲੇਜ ਸੀ ਜਿਹੜਾ ਹੁਣ ਐਸਐਸਪੀ ਆ ਇਹਨਾਂ ਨੂੰ ਨੌਲੇਜ ਸੀਗਾ ਪਰ ਇਸ ਦੇ ਬਾਵਜੂਦ ਜੋ ਉਹਗਲਿਆ ਨੇ ਚਾਹ ਹੋ ਗਿਆ ਵਾ ਤੇ ਪੰਜਾਬ ਸਰਕਾਰ ਦੇਖੇ ਕਿ ਲਾਰਡ ਆਰਡਰ ਕਿੱਧਰ ਨੂੰ ਜਾ ਰਿਹਾ ਆਮ ਸ਼ਹਿਰੀ ਦਾ ਜੂਣਾ ਹਰਾਮ ਹੋਇਆ ਲੋਗਾ ਤੁਰੇ ਤੇ ਫਿਰਦੇ ਨੇ ਪਰ ਮੂੰਹ ਤੇ ਰੋਣਾ ਕਹ ਨਹੀਂ ਡਰੇ ਦੁਨੀਆ ਡਰੇ ਫਿਰਦੀ ਆ ਸਿਰ ਭਗਵੰਦ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਕੋਚ ਪੈ ਰੋਈਂ ਜਾਂ ਗੋਲੀਆਂ ਮੌਤ ਦਾ ਡਰ ਕਿੰਦਰ ਬੰਦਾ ਜੀ ਸਕਦਾ ਅਗਰ ਗਲਾਸ ਨਾ ਲੱਗਾ ਹੁੰਦਾ ਦੁਕਾਨ ਦੇ ਬਾਹਰ ਤੋਂ ਵੱਡਾ ਦੇਖੋ ਗਲਾਸ ਲੱਗਾ ਦਾ ਨਾ ਲੱਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਹੈ ਈਸ਼ਵਰ ਨੇ ਕਿਰਪਾ ਕੀਤੀ ਹੈ ਪਰ ਇਹ ਪਤਾ ਨਹੀਂ ਕਿ ਨਹੀਂ ਦੇ ਰਹਾ ਕੋ ਡਰ ਪਉਦਾ ਕਿਸੇ ਨੂੰ ਹੈ ਨਹੀਂ ਨਾ ਸਰ ਜਿਸ ਦਾ ਜਿੰਨਾ ਭੀੜ ਭੜ ਵੜਾਇ ਲੱਗਾ ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਦਾ ਪਰ ਇਸ ਤਰੀਕੇ ਨਾਲ ਆਉਣਾ ਸ਼ਰਿਆਂ ਮਾ ਕੋਲੀ ਚਲਾ ਦੇਣਾ ਇੱਥੇ ਠੀਕ ਹੈ ਜੀ ਤੇਨੂੰ ਪੁਲਿਸ ਦੇਖੇ ਨਾ ਉਹ ਕਿੱਥੇ ਨੇ ਉਹਨਾਂ ਦੇ ਨਾਕੇ ਕਿੱਥੇ ਨੇ ਕਿਹੜੀ ਜਗ੍ਹਾ ਖਲੋਤੇ ਨੇ ਸੋਏ ਐ ਵੈਰੀ ਬਹੁਤ ਬਦਕਿਸਮਤੀ ਵਾਲੀ ਗੱਲ ਬਹੁਤ ਬਦਕਿਸਮਤੀ ਵਾਲੀ ਧੰਨਵਾਦ ਮੈਨੂੰ ਆਪੋਜੀਸ਼ਨ ਦੇ ਕਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਕਾਂਗਰਸ ਜਨਰਲ ਬਿਲਕੁਲ ਜੀ ਬਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ ਆਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਪਰ ਆਵਾ ਆਪਣਾ ਠੀਕ ਹੈ ਜਿਹੜਾ ਵੀ ਥੱਲੇ ਜਦੋਂ ਜਦੋਂ ਹੋਈ ਆ ਔਰ ਜਿੰਨੇ ਵੀ ਕੀਤੀ ਆ ਸਾਖਸ਼ਾਤ ਫੋਨਸ ਆਪਣਾ ਕੰਮ ਕਰਦਾ ਪਹਿਲਾਂ ਕੁਝ ਦਿਨ ਜਿਵੇਂ ਮੈਨੂੰ ਹੁਣ ਪਤਾ ਲੱਗਾ ਵੀ ਕਦੇ ਪਹਿਲਾਂ ਵੀ ਮੈਨੂੰ ਕੰਫਰੈਕਸੀ ਫੋਨ ਮੈਨੂੰ ਆ ਰਹੇ ਸੀ ਬਟ ਉਹ ਥੱਲੇ ਲੈਵਲ ਤੇ ਸੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ ਮੈਂ ਉਸੇ ਟਾਈਮ ਆਇਆ ਆ ਕੇ ਸਰ ਆ ਚਾ ਚਾ ਦੇ ਅਧਿਕਾਰੀ ਇਹਨਾਂ ਨੂੰ ਕਹਿੰਦੇ ਬਿਲਕੁਲ ਕਲੀਅਰ ਜੀ ਕਰ ਰਹੇ ਕੰਮ ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ ਹੌਸ ਵਾਲਿਆਂ ਦੀ ਉਸੇ ਟਾਈਮ ਲੱਗਦੀ ਹੈ ਤੇ ਜੋ ਵੀ ਹੈ ਜਿੰਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਲੋਗ ਹੈ ਐਚਰਲੀ ਕਾਨੂੰਨ ਆਪਣਾ ਕੰਮ ਕਰਦਾ ਹੈ